ਅਕਾਲੀ ਦਲ ਵਾਰਿਸ ਪੰਜਾਬ ਦੇ ਸਰਪ੍ਰਸਤ ਅਤੇ MP ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਉਹਨਾਂ ਦੀ ਮਾਤਾ ਅਤੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਅੱਜ ਨਵਾਂ ਸ਼ਹਿਰ ਦੇ ਰਾਹੋਂ ਵਿਖੇ ਪਾਰਟੀ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਸੈਂਕੜੇ ਨੌਜਵਾਨਾਂ ਅਤੇ ਔਰਤਾਂ ਨੇ ਵੀ ਇਸ ਵਿੱਚ ਹਿੱਸਾ ਲਿਆ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਤੋਂ ਆਏ MP ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਪੰਜਾਬ ਦੇ ਹਾਲਾਤਾਂ ਤੇ ਲੋਕਾਂ ਨੂੰ ਸੰਬੋਧਨ ਕੀਤਾ। ਇਸ ਪ੍ਰੋਗਰਾਮ ਦੇ ਪ੍ਰਬੰਧਾਂ ਇਸ ਪ੍ਰੋਗਰਾਮ ਦੇ ਪ੍ਰਬੰਧਕਾਂ ਨੇ ਹਾਰ ਪਾ ਕੇ ਉਹਨਾਂ ਦਾ ਇਸ ਦੌਰਾਨ ਸਵਾਗਤ ਕੀਤਾ। ਗੱਲਬਾਤ ਦੌਰਾਨ MP ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਤੇ MP ਸਰਬਜੀਤ ਸਿੰਘ ਖਾਲਸਾ ਨੇ ਕੀ ਕਿਹਾ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਵਾਂ ਸ਼ਹਿਰ ਦੀਆਂ ਜਾਂ ਦੁਆਬੇ ਦੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ, ਅਸੀਂ ਜਦੋਂ ਵੀ ਇਹਨਾਂ ਨੂੰ ਆਵਾਜ਼ ਮਾਰੀ, ਇਹਨਾਂ ਨੇ ਬੜਾ ਸਾਡਾ ਸਾ- ਸਾਥ ਦਿੱਤਾ, ਸਹਿਯੋਗ ਦਿੱਤਾ। ਇਹਨਾਂ ਨੇ ਜੋ ਦੋ ਹਜ਼ਾਰ ਚੌਵੀ ਚ ਐਮਪੀ ਦੀ ਇਲੈਕਸ਼ਨ ਹੋਈ, ਉਸ ਟਾਈਮ ਤੇ ਵੀ ਇੱਧਰ ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਜਾ ਕੇ ਉੱਥੇ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ। ਇਸ ਕਰਕੇ ਅਸੀਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ, ਤੇ ਉਹ ਜੋ ਸਾਨੂੰ ਇਹ ਮਾਣ ਸਤਿਕਾਰ ਦੇ ਰਹੇ ਆ, ਅਸੀਂ ਇਹਨਾਂ ਦਾ ਬਹੁਤ ਇਹਨਾਂ ਦੇ ਧੰਨਵਾਦੀ ਹਾਂ ਜੀ।
ਪੰਜਾਬ ਤੋਂ ਬਹੁਤ ਹਾਲਾਤ ਖਰਾਬ ਹੈ, ਗੈਂਗਸਟਰਵਾਦ ਜ਼ਿਆਦਾ ਹੋ ਗਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਤੇ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਲੱਗਦੀ ਇੱਥੇ ਜੀ।
ਮੋਹਰਲੇ ਪਾਸੇ
ਪੰਜਾਬ ਦੇ ਹਾਲਾਤ, ਪੰਜਾਬ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ। ਹੁਣ ਪੰਜਾਬ 'ਚ ਹੜ੍ਹਾਂ ਦੀ ਇਹੋ ਜਿਹੀ ਸਥਿਤੀ ਬਣੀ ਪਈ ਆ, ਸਰਕਾਰ ਉੱਥੇ ਵੀ ਪਹੁੰਚ ਨਹੀਂ ਰਹੀ, ਉੱਥੇ ਵੀ ਸੰਗ ਸੰਗਤਾਂ ਆਪ ਹੀ ਸਾਰਾ ਕੁਝ ਕਰ ਰਹੀਆਂ। ਤੇ ਮੇਰਾ ਖਿਆਲ ਸਰਕਾਰ ਤੇ ਜਿਹੜੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੱਕਦਮ ਲਵਾਰਸ ਛੱਡਿਆ ਹੋਇਆ। ਉਹ ਦਿਨ ਦਿਹਾੜੇ ਕਤਲ, ਫਿਰੌਤੀਆਂ, ਜੋ ਕੁਝ ਵੀ ਹੋ ਰਿਹਾ, ਸਾਰੇ ਤੁਹਾਡੇ ਤੁਹਾਨੂੰ ਤੇ ਸਗੋਂ ਜ਼ਿਆਦਾ ਜਾਣਕਾਰੀ ਹੈ ਇਹਦੇ ਤੇ ਵੀ। ਮੇਰਾ ਖਿਆਲ ਹੈ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਕੋਈ ਵੀ ਨਹੀਂ ਸੰਭਾਲ ਰਹੀ, ਉਹ ਤੋਂ ਭੱਜ ਰਹੀ ਆ। ਖਾਲੀ ਜਿਹੜੇ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਆ, ਉਹਨਾਂ ਤੇ ਝੂਠੇ ਸੱਚੇ ਕੇਸ ਬਣਾ ਕੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਰਹੀ ਆ। ਕੋਈ ਜੇ ਨਸ਼ਿਆਂ ਦੇ ਖਿਲਾਫ ਕੋਈ ਆਵਾਜ਼ ਉਠਾਉਂਦਾ ਜਾਂ ਕੋਈ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਕੋਈ ਪੱਤਰਕਾਰ ਹੋਵੇ, ਕੋਈ ਵੀ ਭਾਈਚਾਰਾ, ਉਹ ਸਾਰਿਆਂ ਨੂੰ ਉਹ ਉਹ ਉਹਨਾਂ ਦੇ ਟਾਰਗੇਟ ਤੇ ਆਉਂਦੇ ਆ।
ਜਿਮਨੀ ਚੋਣ ਹੈਗਾ ਤਰਨ ਤਾਰਨ ਚ, ਤੁਸੀਂ ਖੜੇ ਹੋ ਰਹੇ, ਬੰਦਾ ਖੜਾ ਕਰ ਰਹੇ।
ਤੁਸੀਂ ਆਪ ਇਲੈਕਸ਼ਨ ਲੜੋਗੇ?
ਨਹੀਂ ਨਹੀਂ, ਅਸੀਂ ਆਪ ਨਹੀਂ ਇਲੈਕਸ਼ਨ ਲੜਾਂਗੇ। ਠੀਕ ਹੈ ਕਿ ਸਾਡੀ ਪਾਰਟੀ ਵਿਚਾਰ ਕਰ ਰਹੀ ਆ, ਬੀਬੀ ਖਾਲੜਾ ਜੀ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਆ, ਅਸੀਂ ਇਲੈਕਸ਼ਨ ਲੜਾਂਗੇ ਉੱਥੇ।
ਬੀਬੀ ਖਾਲੜਾ ਜੀ ਉਮੀਦਵਾਰ ਹੋਣਗੇ?
ਹਾਂ, ਉਮੀਦ ਹੈ ਕਿ ਉਹ ਹੀ ਹੋਣਗੇ ਤੇ
ਠੀਕ।
ਸਤਾਈ ਦੋ ਹਜ਼ਾਰ ਸਤਾਈ ਤੇ ਇੱਕ ਸਤਾਰਾਂ ਸੀਟ ਤੇ ਲੜੋਗੇ ਤੁਸੀਂ?
ਹਾਂਜੀ।
ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਜੋ ਚੋਣ ਹੋਣੀ ਹੈ,
ਦੋ ਹਜ਼ਾਰ ਸਤਾਈ ਤੇ ਇੱਕ ਸੌ
ਹਾਂ,
ਇਹ ਸਤਾਰਾਂ ਸੀਟ ਤੇ ਲੜੋਗੇ?
ਸਤਾਰਾਂ ਸੀਟਾਂ ਤੇ ਲੜੋਗੇ?
ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ। ਇਸ ਦੋ ਹਜ਼ਾਰ ਸਤਾਈ ਦੇ ਨੇੜੇ ਜਾ ਕੇ ਅਸੀਂ ਦੇਖਾਂਗੇ ਕਿ ਅਸੀਂ ਇਕੱਲੇ ਲੜਦੇ ਹਾਂ ਕਿ ਜਾਂ ਕਿਸੇ ਨਾਲ ਕੋਈ ਸਾਡਾ ਕੋਈ ਕੋਈ ਜ਼ਰੂਰਤ ਪੈਂਦੀ ਸਾਨੂੰ ਅਲਾਇੰਸ ਕਰਨ ਦੀ।
ਗਿਆਨੀ ਹਰਪ੍ਰੀਤ ਨਾਲ ਸਮਝੌਤਾ ਹੋਣ ਦੇ ਆਸਾਰ?
ਨਹੀਂ, ਅਜੇ ਅਜੇ ਕੁਛ ਨਹੀਂ ਗੇ, ਉਹ ਸਮਾਂ ਆਉਣ ਤੇ ਦੇਖਾਂਗੇ ਜੀ। ਉਹ ਉਹ ਕਿਹੜੀ ਲਾਈਨ ਫੜਦੇ ਆ, ਆਪਣੇ ਪੰਜਾਬ ਦੇ ਹਿੱਤ 'ਚ ਜਿਹੜੀ ਵੀ ਧਿਰ ਖੜੀ ਹੋਊਗੀ, ਜਿਹੜੀ ਪੰਜਾਬ ਦੀ ਪੰਜਾਬ ਦੀ ਲੜਾਈ ਲੜੂਗੀ, ਅਸੀਂ ਉਹਦੇ ਨਾਲ ਕੋਈ ਉਸ ਵਿੱਚ ਵਿਚਾਰ।
ਨਵਾਂ ਸ਼ਹਿਰ ਤੋਂ ਭਾਟਾ ਸਾਹਿਬ ਨੂੰ ਉਮੀਦਵਾਰ ਦੇਖ ਸਕਦੇ ਹਾਂ ਅਸੀਂ ਵਾਰਸ ਪੰਜਾਬ ਦੇ ਤੋਂ?
ਨਹੀਂ, ਅਜੇ ਅਸੀਂ ਜੀ ਅਜੇ ਕੁਛ ਅਜੇ ਫਿਲਹਾਲ ਕੁਛ ਨਹੀਂ ਕਹਿ ਸਕਦੇ। ਇਹ ਚੀਜ਼ ਹੈ ਕਿ ਸਾਡੀ ਪਾਰਟੀ ਵਿਚਾਰ ਕਰੂਗੀ ਉਹ ਸਮਾਂ ਆਉਣ ਤੇ, ਉਸ ਟਾਈਮ ਤੇ ਜਿਹੜਾ ਵੀ ਕੋਈ ਕੈਂਡੀਡੇਟ ਜਿਹੜੀਆਂ ਇੱਥੋਂ ਦੀਆਂ ਸੰਗਤਾਂ ਜਿਹਨੂੰ ਪ੍ਰਵਾਨ ਕਰਨਗੀਆਂ, ਅਸੀਂ ਉਹਨੂੰ ਉਹਨੂੰ ਅੱਗੇ ਲੈ ਕੇ ਆਵਾਂਗੇ।
ਅੰਮ੍ਰਿਤਪਾਲ ਕਦੋਂ ਬਾਹਰ ਆ ਰਹੇ ਹੈ ਨਜ਼ਰ?
ਇਹ ਤੇ ਸਰਕਾਰਾਂ ਦੀ ਧੱਕੇਸ਼ਾਹੀ ਹੈ ਜੀ, ਜਿੰਨਾ ਚਿਰ ਉਹ ਕਰਦੀਆਂ ਮੇਰਾ ਖਿਆਲ ਉਹਨਾਂ ਸੰਗਤਾਂ ਦਾ ਪਿਆਰ ਉਹਨਾਂ ਵੱਧ ਰਿਹਾ।
ਤੁਸੀਂ ਤੇ ਕੋਈ ਕਰ
ਮੇਰਾ ਖਿਆਲ ਹੈ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜਿੰਨਾ ਵੀ ਅਸੀਂ ਉਹਨੂੰ ਰੱਖਦੇ ਹਾਂ, ਇਸ ਕਰਕੇ ਪੰਜਾਬ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਕਿ ਨੌਜਵਾਨੀ ਨਸ਼ਿਆਂ 'ਚ ਬਹੁਤ ਗਲਤਾਨ ਆ। ਇਸ ਕਰਕੇ ਬਾਹਰ ਆਉਣ ਤੇ ਨੌਜਵਾਨੀ ਨੂੰ ਬਹੁਤ ਉਮੀਦ ਆ ਉਹਨਾਂ ਦੇ ਮਾਪਿਆਂ ਨੂੰ ਕਿ ਸਾਡੇ ਬੱਚੇ ਬਚ ਸਕਦੇ ਜੇ ਅੰਮ੍ਰਿਤਪਾਲ ਬਾਹਰ ਹੋਵੇ। ਇਸ ਕਰਕੇ ਸਰਕਾਰ ਨੂੰ ਵੀ ਆਪਣੇ ਫੈਸਲੇ ਤੇ ਗੌਰ ਕਰਕੇ ਪੰਜਾਬ ਨਾਲ ਇਹਨਾਂ ਧੱਕਾ ਨਹੀਂ ਕਰਨਾ ਚਾਹੀਦਾ। ਜੋ ਖਡੂਰ ਸਾਹਿਬ ਦੇ ਲੋਕਾਂ ਦੇ ਹੱਕ ਹਕੂਕ ਹੈ, ਜਿਨ੍ਹਾਂ ਨੇ ਆਪਣੀ ਆਵਾਜ਼ ਵਾਸਤੇ ਉਹਨਾਂ ਨੂੰ ਚੁਣਿਆ, ਉਹਨਾਂ ਨੂੰ ਪਾਰਲੀਮੈਂਟ 'ਚ ਵੀ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਜੋ ਵੀ ਉਹਨਾਂ ਦੀਆਂ ਖਡੂਰ ਸਾਹਿਬ ਦੇ ਹਲਕੇ ਦੀਆਂ ਲੋਕਾਂ ਦੀਆਂ ਜੋ ਵਿਕਾਸ ਵਾਸਤੇ ਜੋ ਵੀ ਕੁਝ ਹੋ ਸਕਦਾ ਉਹ ਕਰਨ ਵਾਸਤੇ ਉਹਨਾਂ ਨੂੰ ਪ੍ਰਵਾਨਗੀ ਦੇਣੀ ਚਾਹੀਦੀ।
ਨੌਜਵਾਨਾਂ ਨੂੰ ਕੀ ਸੁਨੇਹਾ ਹੈ ਜੀ?
ਨੌਜਵਾਨਾਂ ਨੂੰ ਤੇ ਇਹੋ ਸੁਨੇਹਾ ਕਿ ਇਹ ਜਿਹੜੀਆਂ ਇਹ ਤੁਸੀਂ ਜਿਹੜਾ ਅੱਜ ਦੀ ਦੌਰ 'ਚ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਵਾ ਪੰਜਾਬ 'ਚ, ਇਹ ਤੋਂ ਬਚੋ ਤੇ ਗੁਰਸਿੱਖੀ ਨਾਲ ਜੁੜੋ, ਚੰਗੇ ਆਪਣੇ ਆਪ ਆਪਣੇ ਆਪ ਨੂੰ ਕੋਈ ਸਮਾਜ ਸੇਵਾ 'ਚ ਕਿਸੇ ਹੋਰ ਪਾਸੇ ਲਾਓ। ਇਹ ਜ਼ਿੰਦਗੀ ਬੜੀ ਅਮੋਲਕ ਆ, ਇਹਨੂੰ ਐਵੇਂ ਆਪਾਂ ਨਸ਼ਿਆਂ 'ਚ ਜਾਂ ਗਲਤ ਕੰਮਾਂ 'ਚ ਨਾ ਗਵਾਈਏ।
ਅੰਮ੍ਰਿਤਪਾਲ ਨੂੰ ਵੀ ਕਿਹਾ ਗਿਆ ਕਿ ਅੰਮ੍ਰਿਤਪਾਲ ਵੀ ਨਸ਼ੇ ਕਰਦਾ ਤੇ ਉਹਦਾ ਭਰਾ ਵੀ ਨਸ਼ੇ ਕਰਦਾ।
ਇਹ ਤੇ ਜੀ ਮਤਲਬ ਕਹਿਣ ਨੂੰ ਤੇ ਹੁਣ ਕਹਿ ਰਹੇ ਉਹ ਵੱਜ ਕੇ ਉਹਦੇ ਨਾਲ ਰਹਿੰਦਾ ਰਿਹਾ, ਉਹ ਆ ਕੇ ਸਾਰਾ ਕੁਝ ਸਪਸ਼ਟ ਕਰ ਗਿਆ। ਇਹ ਖਾਲੀ ਉਹਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਲੱਗਦਾ ਕਿ ਰਾਜਨੀਤਿਕ ਤੌਰ ਤੇ ਉਹ ਸਾਡੇ ਤੋਂ ਬਹੁਤ ਅੱਗੇ ਲੰਘ ਚੁੱਕਿਆ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪਿੱਛੇ ਸੁੱਟ ਗਏ। ਇਹ ਤੇ ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ।
ਕਿ ਪੰਜਾਬ ਦੇਖ ਰਿਹਾ ਕਿ ਆਉਣ ਵਾਲਾ ਮੁੱਖ ਮੰਤਰੀ?
ਨਹੀਂ, ਮੁੱਖ ਮੰਤਰੀ ਅਸੀਂ ਤੇ ਇਸ ਚੀਜ਼ ਦਾ ਦਾਅਵਾ ਨਹੀਂ ਕਰਦੇ, ਲੇਕਿਨ ਪੰਜਾਬ ਦੇ ਲੋਕ ਚਾਹੁੰਦੇ ਆ। ਪਰ ਇਹ ਇਹ ਚੀਜ਼ਾਂ ਕਿ ਇਹ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਤੇ ਠੀਕ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਬਹੁਤ ਵੱਡਾ ਪਿਆਰ ਮਿਲ ਰਿਹਾ ਹਰ ਜਗ੍ਹਾ ਤੇ। ਤੇ ਇਸ
ਕਿ ਇੱਕ ਵਾਰੀ ਫੇਰ ਆਪਾਂ ਖਾਲੜਾ ਜੀ ਤੇ ਗੱਲ ਕਰਦੇ ਹਾਂ। ਖਾਲੜਾ ਜੀ ਤੁਸੀਂ ਉਮੀਦਵਾਰ, ਜੇ ਖਾਲੜਾ ਜੀ ਉਮੀਦਵਾਰ ਨਹੀਂ ਬਣਦੇ ਫਿਰ ਪਰਿਵਾਰ ਦੇ ਵਿੱਚੋਂ ਕੋਈ ਉਮੀਦਵਾਰ, ਬੀਬੀ ਜੀ ਜਾਂ ਤੁਸੀਂ?
ਨਹੀਂ, ਪਰਿਵਾਰ ਚੋਂ ਨਹੀਂ ਹੋਊਗਾ, ਅਸੀਂ ਉਸ ਇਲਾਕੇ ਚੋਂ ਕੋਈ ਵਧੀਆ ਬੰਦਾ ਲੱਭ ਕੇ ਫਿਰ ਦੇਵਾਂਗੇ। ਜੇ ਪਹਿਲੀ ਗੱਲ ਤਾਂ ਸਾਨੂੰ ਸੌ ਪਰਸੈਂਟ ਉਮੀਦ ਹੈ ਕਿ ਉਹੀ ਹੋਣਗੇ, ਜੇ ਨਾ ਹੋਇਆ ਤਾਂ ਫਿਰ ਕੋਈ ਅਸੀਂ ਜਿਹੜਾ ਕਿ ਉਹ ਇਲਾਕੇ ਦੀਆਂ ਸੰਗਤਾਂ ਜਿਹੜੀ ਜਿਹਨੂੰ ਪ੍ਰਵਾਨ ਕਰਨਗੇ ਅਸੀਂ ਉਹਨੂੰ ਲੈ ਕੇ ਆਵਾਂਗੇ।
ਬਹੁਤ ਬਹੁਤ ਧੰਨਵਾਦ, thank you sir, thank you.
ਪੰਜ ਕ- Party ਦੇ ਨਾਲ ਨਾਲ ਤੁਸੀਂ ਪੰਜ ਕਕਾਰਾਂ ਨੂੰ ਬਚਾਉਣ ਲਈ ਕੀ ਕਰ ਰਹੇ ਹੋ, ਜਿਹੜੇ ਕਿ ਇੰਨਾ ਨਿਗਾਰ ਹੋ ਰਿਹਾ ਅੱਜ ਕੱਲ੍ਹ?
ਨਹੀਂ, ਅਸੀਂ ਇਹ ਤੇ ਨੌਜਵਾਨਾਂ ਨੂੰ ਇਹ ਅਪੀਲ ਕਰ ਰਹੇ ਹਾਂ, ਆਵਾਜ਼ ਕਰ ਰਹੇ ਹਾਂ। ਬਾਕੀ ਅਸੀਂ ਇੱਕੀ ਤਰੀਕ ਤੋਂ ਇੱਕ ਚੇਤਨਾ ਮਾਰਚ ਵੀ ਕਰ ਰਹੇ ਹਾਂ ਕਿ ਇਹ ਨਸ਼ਿਆਂ ਤੋਂ ਬਾਹਰ ਆ ਕੇ ਤੁਸੀਂ ਗੁਰੂ ਨਾਲ ਜੁੜੋ ਤੇ ਇਹ ਤਾਂ ਹੀ ਸਾਡਾ ਜਿਹੜਾ ਅਸੀਂ ਇਹ ਇਸ ਧਰਤੀ ਨੂੰ ਬਚਾ ਸਕਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਵੀ ਤਾਂ ਹੀ ਨੌਜਵਾਨੀ ਬਚਾ ਸਕਦੀ ਜੇ ਗੁਰੂ ਦੇ ਅਸੀਂ ਛਤਰ ਛਾਇਆ ਹੇਠ ਚਲੇ ਜਾਈਏ।
ਕਕਾਰ ਧਾਰਨੀ ਜੇਕਰ ਕੋਈ ਗਲਤ ਕਰਦਾ, ਫਿਰ ਉਹਦੇ ਲਈ ਤੁਹਾਡਾ ਕੀ ਹੈ?
ਨਹੀਂ, ਇਹ ਤੇ ਮੇਰੇ ਖਿਆਲ ਹੈ ਕਿ ਜਿਹੜਾ ਕਕਾਰ ਧਾਰ ਕੇ ਕੋਈ ਗਲਤ ਕਰਦਾ ਵੈਸੇ ਉਹ ਤੇ ਉਹਨੂੰ ਇਹ ਜੇ ਉਹ ਗਲਤੀ ਕਰਨਾ ਤੇ ਫਿਰ ਕਕਾਰ ਧਾਰਨ ਨਹੀਂ ਕਰਨੇ ਚਾਹੀਦੇ। ਕਾ ਕਕਾਰ ਧਾਰਨ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਬਹੁਤ ਵੱਡੀ ਵੱਧ ਜਾਂਦੀ ਆ। ਇਸ ਕਰਕੇ ਸਾਨੂੰ ਬੜੇ ਸਾਡਾ ਜੀਵਨ ਬੜਾ ਸੁਚੱਜਾ ਹੋਣਾ ਚਾਹੀਦਾ ਉਦੋਂ ਬਾਅਦ ਚ। ਇਸ ਕਰਕੇ ਅਸੀਂ ਤੇ ਕਹਿੰਦੇ ਕਕਾਰਾਂ ਦਾ ਸਤਿਕਾਰ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਰੇ ਨਵਾਂ ਸ਼ਹਿਰ ਰਾਹੋਂ ਦੇ ਵਿੱਚ ਆਪਣਾ ਪਾਰਟੀ ਦੀ ਗੈਦਰਿੰਗ ਸੀਗੀ ਵੀ ਹਲਕੇ ਦੇ ਜਿੰਨੇ ਆਪਣੇ ਨਵਾਂ ਸ਼ਹਿਰ ਦੇ ਸੀਗੇ, ਉਹਨਾਂ ਨਾਲ ਇੱਕ ਮਿਲ ਜੁਲ ਦਾ ਅੱਜ ਪ੍ਰੋਗਰਾਮ ਬਣਾਇਆ ਸੀਗਾ। ਜਿੰਨੇ ਆਪਣੇ ਵਰਕਰ ਸੀਗੇ, ਹਾਂ, ਉਹਦੇ ਲਈ ਪ੍ਰੋਗਰਾਮ ਰੱਖਿਆ ਸੀ।
ਸਤਾਈ ਚ ਪੂਰੇ ਪੰਜਾਬ
ਸਤਾਈ ਦੇ ਇਲੈਕਸ਼ਨ ਲੜਾਂਗੇ ਜੀ।
ਇੱਕ ਸੌ ਸਤਾਰਾਂ ਸੀਟਾਂ ਤੇ
ਹਾਂਜੀ, ਬਿਲਕੁਲ ਲੜਾਂਗੇ ਜੀ।
ਉਹਦੇ ਉਹਦੇ ਲਈ ਕੋਈ ਕੈਂਡੀਡੇਟ ਹੁਣ ਤੋਂ
ਨਹੀਂ, ਕੋਈ ਕੈਂਡੀਡੇਟ ਨਹੀਂ ਜੀ। ਜਿਹੜਾ ਸਾਡਾ ਪਾਰਟੀ ਦੀ ਗੱਲ ਇਹ ਹੈ ਬਈ ਜਿਹੜਾ ਵਰਕ ਕਰੂਗਾ ਉਹ ਆਪੇ ਹੀ ਅੱਗੇ ਆ ਜਾਏਗਾ।
ਅੰਮ੍ਰਿਤਪਾਲ ਜੀ ਦੇ ਬਾਰੇ ਬਾਰੇ ਕੀ ਕੀਤਾ ਜਾ ਰਿਹਾ?
ਅੰਮ੍ਰਿਤਪਾਲ ਬਾਰੇ, ਬਾਈ ਜੀ ਬਾਰੇ ਜੀ, ਬਈ ਨਹੀਂ ਸਰਕਾਰ ਚਾਹੁੰਦੀ ਮੇਰੇ ਹਿਸਾਬ ਨਾਲ, ਕਿਉਂਕਿ ਇਕੱਲੇ ਤੇ ਐਨ ਐਸ ਏ ਵਧਾਤੀ, ਉਹਨੂੰ ਤੋੜਨਾ ਚਾਹੁੰਦੇ ਆ, ਪਰ ਮੈਨੂੰ ਲੱਗ ਮਤਲਬ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਇਸ ਗੱਲ।
ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਆ, ਕੀ ਅੰਮ੍ਰਿਤ ਅਹ, ਜਿਹਦੇ ਡੈਡੀ ਉੱਥੋਂ ਇਲੈਕਸ਼ਨ ਲੜਨਗੇ ਬਾਈ ਇਲੈਕਸ਼ਨ ਤੇ?
ਨਹੀਂ ਜੀ, ਨਹੀਂ।
ਪੰਜਾਬ ਦੀ ਹਾਲਤ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਹੈ, ਦੇਖ ਸਕਦੇ ਹੋ ਲਗਾਤਾਰ ਗੈਂਗਸਟਰਵਾਦ ਜਿਸ ਤਰ੍ਹਾਂ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਸ ਬਾਰੇ?
ਨਹੀਂ, ਉਹ ਤਾਂ ਹੈ ਹੀ ਹੈ ਜੀ, ਰੋਜ਼ ਹੀ ਕਿਤੇ ਮਰਡਰ, ਕਿਤੇ ਫਰੌਤੀਆਂ, ਬਹੁਤ ਕੁਝ ਚੱਲੀ ਜਾਂਦਾ। ਸਰਕਾਰ ਫੇਲ ਹੈ ਜੀ ਇਸ ਪੱਖੋਂ, ਇਸ ਪੱਖੋਂ ਕੀ ਸਾਰੇ ਪੱਖੋਂ ਹੀ ਫੇਲ ਹੈ ਜੀ।
ਅਹ, ਤੁਸੀਂ ਕੀ ਸੰਦੇਸ਼ ਯੂਥ ਨੂੰ ਹੁਣ ਦੇਣਾ ਚਾਹੁੰਦੇ ਹੋ?
ਮੈਂ ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ, ਜਾਗੋ, ਆਪਣੇ ਕੋਲੇ ਹੁਣ ਨਵਾਂ ਬਦਲ ਹੈਗਾ ਤੁਹਾਡੇ ਕੋਲੇ, ਤੁਸੀਂ ਸਾਥ ਦਿਓ ਸਾਡਾ ਤੇ ਆਪਾਂ ਜੋ ਕਿ ਪੰਜਾਬ ਨੂੰ ਅੱਗੇ ਵੱਧ ਚੜ੍ਹਦੀ ਕਲਾ ਵੱਲ ਲੈ ਕੇ ਜਾ ਸਕਦੇ।
ਇਹ ਆਖਰ।
ਸੁਖਬੀਰ ਬਾਦਲ ਨੇ ਇੱਕ ਗੱਲ ਕਹੀ ਆ ਕਿ ਇੱਕ ਨਵਾਂ ਚੁੱਲ੍ਹਾ ਹੋਰ ਅਕਾਲੀ ਦਲ ਦੇ ਵਿੱਚ ਤਿਆਰ ਹੋ ਗਿਆ, ਤੇ ਉਹ ਉਹਦੇ ਨਾਲ ਤੁਹਾਡਾ ਸਮਝੌਤਾ ਹੋ ਸਕਦਾ?
ਨਹੀਂ ਜੀ, ਇਹ ਜੋ ਸਮਝੌਤੇ ਵਾਲੇ ਫੈਸਲੇ ਆ ਬਾਪੂ ਜੀ ਕਰਨਗੇ।
ਤੁਸੀਂ MP ਹੋ, ਤੁਸੀਂ ਬਾਰਾਂ ਤੇਰਾਂ ਹਲਕਿਆਂ ਦੇ,
ਨਹੀਂ, ਉਹ ਸਾਡੇ ਪ੍ਰਧਾਨ ਹੈ ਜੀ ਪਾਰਟੀ ਦੇ, ਮੈਂ ਬੇਸ਼ੱਕ MP ਹਾਂ, ਉਹ ਪ੍ਰਧਾਨ ਹੈ ਪਾਰਟੀ।
ਤੇ ਤਰਨ ਤਾਰਨ ਤੋਂ ਕਿਹਨੂੰ ਦੇ ਰਹੇ ਹੋ ਤੁਸੀਂ ਇਲੈਕਸ਼ਨ ਲਈ?
ਉਹ ਵੀ ਹਲੇ ਕੋਈ ਫਾਈਨਲ ਨਹੀਂ ਹੈ।
Star News Punjabi TV ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.